ਆਏ ਮੇਰਾ ਭਾਈ, ਆਏ ਮੇਰਾ ਭਾਈ ਮਾਰ।
ਆ ਫੋਟੋ ਦਿਖਾਇਓ।
ਹਾਏ ਮੇਰਾ ਭਾਈ ਮਾਰਤਾ, ਹਾਏ ਮੇਰਾ ਭਾਈ ਮਾਰਤਾ। ਮੰਮੀ, ਮੰਮੀ, ਆਪਣਾ ਮੁੰਡਾ ਮਾਰਤਾ। ਮੰਮੀ, ਆਪਣਾ ਮੁੰਡਾ ਮਾਰਤਾ। ਭਾਈ ਆ ਮੇਰਾ ਭਾਈ, ਹਾਏ ਮੇਰਾ ਭਾਈ, ਹਾਏ, ਹਾਏ ਮੇਰਾ ਭਾਈ, ਹਾਏ ਮੰਮੀ, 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 ਹਾਏ ਮੇਰਾ ਭਾਈ, ਹਾਏ ਮੇਰਾ ਭਾਈ, ਹਾਏ ਮੇਰਾ ਭਾਈ ਮਾਰਤਾ, ਹਾਏ ਮੇਰਾ ਭਾਈ ਮਾਰਤਾ, ਹਾਏ ਮੇਰਾ ਭਾਈ ਮਾਰਤਾ।
ਹਾਏ ਮੇਰਾ ਪੁੱਤ ਲਟਾ ਲਓ, ਹਾਏ ਮੇਰਾ ਪੁੱਤ ਝੋਲੀ ਚ ਪਾ ਲਓ।
ਹਾਏ ਮੇਰਾ ਭਾਈ ਮੋੜ।
ਹਾਏ ਮੈਂ ਹੱਥ ਜੋੜ ਦੇ ਮੇਰਾ ਪੁੱਤ ਦੇ।
ਹਾਏ ਮੇਰਾ ਵੀਰ, ਹਾਏ ਮੇਰਾ ਭਾਈ, ਹਾਏ ਮੇਰੇ ਭਾਈ ਮੋੜ ਦੋ। ਹਾਏ ਮੇਰਾ ਭਾਈ, ਹਾਏ ਮੇਰਾ ਸੋਹਣਾ ਜਿਹਾ ਵੀਰ। ਹਾਂ ਮੰਮਾ, ਹਾਂ ਮੰਮਾ। ਮੇਰੇ ਡੈਡੀ ਨੇ ਮੇਰੇ ਭਾਈ ਦੇ ਗੋਲੀ ਮਾਰਤੀ।
ਕਿਉਂ ਮਾਰੀ ਆ ਕੀ?
ਹਾਏ ਮੇਰੇ ਹੋਰ ਤੀਵੀਂ ਨਾਲ ਵਿਆਹ ਕਰਾਉਣ ਨੂੰ ਫਿਰਦਾ ਸੀ। ਉਹ ਕਹਿੰਦਾ ਘਰੋਂ ਨਿਕਲੋ, ਮੈਨੂੰ ਪਸੰਦ ਨਹੀਂ ਹੈਗੀ ਤੇਰੀ ਮਾਂ, ਤੁਸੀਂ ਨਿਕਲੋ ਇੱਥੋਂ ਸਾਰੇ ਜਣੇ। ਮੇਰੇ ਭਾਈ ਦੇ ਗੋਲੀ ਮਾਰਤੀ, ਸਾਡੇ ਤਿੰਨਾਂ ਦੇ ਕੱਢਦਾ ਸੀ। ਉਹ ਤਾਂ ਰਾਤ 'ਚ ਕੋਈ ਆ ਗਿਆ, ਉਹਨਾਂ ਨੇ ਬਚਾ ਲਿਆ ਮੈਨੂੰ, ਮੇਰੀ ਮੰਮੀ ਨੂੰ। ਆ ਮੇਰੇ ਭਾਈ ਨੂੰ ਮਾਰਦਾ ਵਾ ਉਹਨੇ, ਉਹਨੂੰ ਸਜ਼ਾ ਸੁਣਾ ਦਿਓ, ਉਹਨੂੰ ਫਾਂਸੀ ਦੇ ਦਿਓ। ਆਏ ਮੇਰੀ ਮਾਂ, ਆਏ ਮੈਂ ਕਿਵੇਂ ਕੱਟੂ ਮੇਰੇ ਭਾਈ ਬਿਨਾਂ। ਆਏ ਮੇਰਾ ਛੋਟਾ ਜਿਹਾ ਭਾਈ ਮੇਰਾ, ਆਏ ਮੇਰਾ ਭਾਈ, ਆਏ ਮੇਰਾ ਭਾਈ, ਆਏ ਮੇਰਾ ਭਾਈ ਮਾਰ।
ਆ ਫੋਟੋ ਦਿਖਾਇਓ।
ਅੱਜ ਸਵੇਰੇ ਰਵੀਨਾ ਰਾਣੀ ਉਰਫ ਪਰਮਜੀਤ ਕੌਰ ਪਤਨੀ ਗੋਪਾਲ ਸਿੰਘ ਵਾਸੀ ਚੀਮਾ ਨੇ ਇਤਲਾਹ ਦਿੱਤੀ ਕਿ ਸਾਡੇ ਘਰ ਘਰੇਲੂ ਕਲੇਸ਼ ਰਹਿੰਦਾ ਸੀ, ਮੇਰਾ ਪਤੀ ਦੇ ਕਿਸੇ ਹੋਰ ਜਨਾਨੀ ਨਾਲ ਕੋਈ ਸੰਬੰਧ ਸੀ, ਜਿਸ ਕਰਕੇ ਘਰੇ ਕਲੇਸ਼ ਰਹਿੰਦਾ ਸੀ। ਰਾਤੀ 11 ਵਜੇ ਕਰੀਬ, ਬੀਤੀ ਰਾਤ 11 ਵਜੇ ਕਰੀਬ ਗੋਪਾਲ ਸਿੰਘ ਨੇ ਆਪਣੇ ਬੇਟੇ ਅਮਨਦੀਪ ਦੇ, ਜੋ ਕਿ 19 ਸਾਲ ਦਾ ਸੀ, ਗੋਲੀ ਮਾਰ ਕੇ ਉਹਨੂੰ ਮਾਰਤਾ।
ਅਮਨਦੀਪ ਕੀ ਕਰਦਾ ਸੀ?
ਅਮਨਦੀਪ ਸਿੰਘ ਆਪਣਾ ਬੀਏ ਦੀ ਪੜ੍ਹਾਈ ਕਰ ਰਿਹਾ ਸੀ ਜੀ।
ਉਹਦੇ ਡੈਡੀ ਪਿਤਾ ਜੀ ਕੀ ਕਰਦੇ ਸੀ?
ਪਿਤਾ ਜੀ ਉਹਦੇ ਫੌਜ ਚੋਂ ਰਿਟਾਇਰ ਸੀ ਤੇ ਅੱਜ ਕੱਲ੍ਹ ਸਤੌਜ ਵਿਖੇ ਕਿਸੇ ਅਕੈਡਮੀ ਸਿਕਿਉਰਿਟੀ ਗਾਰਡ ਦੀ ਡਿਊਟੀ ਕਰ ਰਹੇ ਸੀ।
ਕਿਹੜੀ ਤਰ੍ਹਾਂ ਦਾ ਸਰ ਮੁਕੱਦਮਾ ਦਰਜ ਕੀਤਾ ਜੀ?
ਇਹ 103(1) BNS ਅਤੇ 27 ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਗ੍ਰਿਫਤਾਰੀ ਹੋ ਗਈ ਸਰ?
ਦੋਸ਼ੀ ਦੀ ਭਾਲ ਜਾਰੀ ਹੈ, ਅਸੀਂ ਜਲਦੀ ਇਹਨੂੰ ਗ੍ਰਿਫਤਾਰ ਕਰ ਲਾਂਗੇ।